ਦੇਖੋ, ਤੁਹਾਨੂੰ ਚਾਰ ਗੱਡੀਆਂ ਨੇ ਅਲੱਗ-ਅਲੱਗ ਕੰਪਨੀ ਦੀਆਂ। ਕਿਤੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਬੇਧੜਕ ਹੋ ਕੇ ਤੁਸੀਂ ਸਾਡੀ ਗੱਡੀ ਲੈ ਕੇ ਜਾ ਸਕਦੇ ਹੋ। ਤੁਹਾਨੂੰ ਅਸੀਂ ਕੋਈ ਓਹਲੇ ਵਾਲਾ ਕੰਮ ਜਾਂ ਹੋਰ ਨਹੀਂ ਰੱਖਾਂਗੇ। ਜੇ ਸਾਡੀ ਇਹ ਖੂਬੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸਿੰਗਲ ਬੁਲਟ ਦੀ ਕਾਰ ਹੈ, ਇਸ ਕਰਕੇ ਇਹਨੂੰ ਸੇਫਟੀ ਵਜੋਂ ਇਹਨੂੰ ਬਹੁਤ ਵਧੀਆ ਕਾਰ ਮੰਨਿਆ ਜਾਂਦਾ। ਪੈਟਰੋਲ ਦੇ ਵਿੱਚ K series engine ਆਉਂਦਾ, K series engine ਦੀ ਐਵਰੇਜ 18 ਤੋਂ 20 ਦੇ। ਇਹ ਵਾਲਾ ਮਾਡਲ ਤੁਹਾਨੂੰ ਜੇ ਤੁਸੀਂ ਮਾਰਕੀਟ 'ਚ ਲੈਣ ਜਾਓਗੇ, 100 ਗੱਡੀ ਦੇਖ ਕੇ ਆਓਗੇ ਤਾਂ ਇੱਕ ਗੱਡੀ ਮਿਲੂ। ਚਾਰ ਬ੍ਰਾਂਚਾਂ ਤੋਂ ਤੁਹਾਡੇ ਨਾਲ ਹੁੰਦੇ ਹੁੰਦੇ ਅਸੀਂ ਰੂਬਰੂ, ਬਰਨਾਲਾ, Sangrur, Amargarh ਤੇ ਪੋਹੀੜ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਬਰਨਾਲਾ ਤੋਂ। ਬਹੁਤ ਵਧੀਆ ਵੀਡੀਓ ਤੁਹਾਨੂੰ ਅਸੀਂ ਇਸ ਚੈਨਲ ਰਾਹੀਂ ਦਿਖਾਉਂਦੇ ਰਹਿੰਦੇ ਹਾਂ। ਅਵੇਅਰਨੈਸ ਵਾਲੀ ਵੀ ਹੁੰਦੇ ਨੇ, ਗੱਡੀ ਆਪਾਂ ਕਿਵੇਂ ਚੈੱਕ ਕਰੀਏ, ਇੰਜਨ ਕਿਵੇਂ ਚੈੱਕ ਕਰੀਦਾ, ਹਾਈਬ੍ਰਿਡ ਕਿਵੇਂ ਕਰਦਾ, ਏਸੀ ਦੀ ਕੇਅਰ ਕਿਵੇਂ ਕਰੀਏ, ਕੁਛ ਨਾ ਕੁਛ ਆਪਣਾ ਚੱਲਦਾ ਰਹਿੰਦਾ ਸਿਸਟਮ। ਤੇ ਨਾਲ ਨਾਲ ਤੁਹਾਨੂੰ ਅਸੀਂ ਗੱਡੀਆਂ ਦਿਖਾਉਂਦੇ ਰਹਿੰਦੇ ਹਾਂ, ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਬਹੁਤ ਸੋਹਣੇ ਸੋਹਣੇ ਕਨਸੈਪਟ ਬਣਾ ਕੇ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਇਸ ਵਾਰ ਜਿਹੜਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਅਸੀਂ, ਮਤਲਬ ਵੀਡੀਓ ਦਾ ਮੇਨ ਮੈਟਰ ਆ ਵੀ ਚਾਰ ਕੰਪਨੀਆਂ ਦਾ, ਮਤਲਬ ਨਿਸਾਨ ਦੀ, ਵੋਕਸਵੈਗਨ ਦੀ, ਹੁੰਡਈ ਦੀ ਤੇ ਮਰੂਤੀ ਦੀ, ਮਤਲਬ ਤੁਹਾਨੂੰ ਚਾਰ ਗੱਡੀਆਂ ਦਿਖਾਵਾਂਗੇ ਜਿਹੜੀਆਂ ਹੈਚਬੈਕ ਕਾਰਾਂ ਨੇ। ਤੇ ਚਾਰਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਤੁਹਾਨੂੰ ਕੋਈ ਨਾ ਕੋਈ ਗੱਡੀ ਤਾਂ ਪਸੰਦ ਆਊਗੀ। ਤੇ ਗੱਡੀ ਪੂਰੀ ਡਿਟੇਲ ਨਾਲ ਦੱਸਾਂਗੇ ਤੁਹਾਨੂੰ। ਤੇ ਜੇ ਗੱਡੀ ਪਸੰਦ ਆਉਂਦੀ ਆ ਤਾਂ ਤੁਸੀਂ ਆਪਣਾ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਉਹ ਤੇ ਕਾਲ ਕਰ ਲਿਓ। ਤੇ ਠੀਕ ਹੈ, ਪੇਮੈਂਟ ਭੇਜ ਕੇ, ਆਪਦਾ ਐਡਵਾਂਸ ਭੇਜ ਕੇ ਤੁਸੀਂ ਗੱਡੀ ਬੁੱਕ ਕਰ ਲਓ। ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ ਔਰ ਤੁਸੀਂ ਕਿੱਥੋਂ ਇਸ ਵੀਡੀਓ ਨੂੰ ਦੇਖ ਰਹੇ ਹੋ ਜੀ। ਇਸ ਚੀਜ਼ ਦਾ ਸਾਨੂੰ ਬੜਾ ਵਧੀਆ ਲੱਗਦਾ ਹੈਗਾ, ਬੂਸਟ ਹੁੰਦੇ ਹਾਂ ਅਸੀਂ। ਪਹਿਲੀ ਗੱਡੀ ਵੱਲ ਲੈ ਕੇ ਚੱਲਦੇ ਹਾਂ। ਪਹਿਲੀ ਕਾਰ ਜਿਹੜੀ ਹੈਗੀ ਆ ਇਹ ਨਿਸਾਨ ਦੀ ਮਾਈਕਰਾ ਜੀ, ਬੜੀ ਘੈਂਟ ਗੱਡੀ ਹੈ, ਜਿਵੇਂ ਘੈਂਟ ਲੁੱਕ ਵਾਈਜ਼ ਵੀ ਘੈਂਟ ਹੈ ਔਰ ਇੰਜਨ ਵਾਈਜ਼ ਵੀ ਘੈਂਟ ਆ। 1500 ਸੀਸੀ ਇੰਜਨ ਦੇ ਨਾਲ ਇਹ ਗੱਡੀ ਮਾਰਕੀਟ ਦੇ ਵਿੱਚ ਆਈ ਸੀਗੀ। ਤੇ ਇਹਦੀ ਜਿਹੜੀ ਸਰਟੀਫਾਈਡ ਰਿਪੋਰਟ ਤੁਹਾਨੂੰ ਦਿੰਨੇ ਆ ਇਹ ਗੱਡੀ ਦੀ ਕਿਵੇਂ ਆ, ਇਸ ਗੱਡੀ ਦੀ ਤੁਹਾਨੂੰ ਸਰਟੀਫਾਈਡ ਰਿਪੋਰਟ ਦਿੰਨੇ ਆ, ਮਤਲਬ ਲਗਭਗ 50% ਪੇਂਟ ਮੰਨ ਕੇ ਆ ਜਾਓ ਗੱਡੀ ਨੂੰ, ਕਿਉਂਕਿ ਅਸੀਂ ਤੁਹਾਨੂੰ ਦਵਾਂਗੇ ਪੂਰੀ ਜਾਣਕਾਰੀ, ਅਧੂਰੀ ਨਹੀਂ ਦਵਾਂਗੇ। 50% ਪੇਂਟ ਮੰਨ ਕੇ ਆ ਜਾਓ। ਹੈਗੀ ਇਹ ਪੁਸ਼ ਬਟਨ ਸਟਾਰਟ ਵਾਲੀ, ਤੁਹਾਨੂੰ ਵਿੱਚੋਂ ਵੀ ਦਿਖਾਵਾਂਗੇ ਗੱਡੀ। ਤੇ ਬੈਕ ਤੇ ਤੁਸੀਂ ਦੇਖ ਰਹੇ ਹੋ, ਬੈਕ ਵਾਈਪਰ ਹੈ, XV model ਦੇ ਵਿੱਚ ਆ ਗੱਡੀ ਇਹ। ਲੈਫਟ ਸਾਈਡ ਤੋਂ ਮਤਲਬ ਤੁਸੀਂ ਦੇਖੋ ਲੁੱਕ ਓਕੇ ਆ। ਟਾਇਰ ਥੋੜ੍ਹੇ ਜਿਹੇ ਨਰਮ ਨੇ, ਮਤਲਬ ਟਾਇਰਾਂ ਦਾ ਤੁਹਾਨੂੰ ਕਹੀਏ ਟਾਇਰਾਂ ਹੀ ਥੋੜ੍ਹੀ ਨਰਮ ਹੈ, ਗੱਡੀ ਲੌਕ ਹੈ। ਇੰਟੀਰੀਅਰ ਦੇਖੋ ਗੱਡੀ ਦਾ ਹਨਾ, ਇੰਟੀਰੀਅਰ ਬਹੁਤ ਸੋਹਣਾ ਤੇ ਪੁਸ਼ ਬਟਨ ਸਟਾਰਟ ਆ, ਤੁਸੀਂ ਦੇਖ ਸਕਦੇ ਹੋ ਅੰਦਰ। ਤੇ ਆਪਣਾ ਕੰਪਨੀ ਦਾ ਵਿੱਚ ਆਡੀਓ ਪਲੇਅਰ ਲੱਗਿਆ ਹੋਇਆ ਤੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਹੈ। ਤੇ ਇੰਟੀਰੀਅਰ ਬਿਲਕੁਲ ਐਨ ਪਿਆ ਫਰੈਸ਼ ਬਿਲਕੁਲ, ਔਰ ਸਿੰਗਲ ਏਅਰ ਬੈਗ ਦੇ ਵਿੱਚ ਇਹ ਗੱਡੀ ਆਉਂਦੀ ਆ। ਮੂਹਰੋਂ ਦੇਖੋ ਸਪੇਸ ਬਹੁਤ ਵਧੀਆ, ਆਰਾਮਦਾਇਕ ਬਹੁਤ ਆ, ਕੰਫਰਟੇਬਲ ਬਹੁਤ ਆ ਕਾਰ। ਦੇਖਣ ਨੂੰ ਬਾਹਰੋਂ ਮਾਡਲ ਇਹ ਛੋਟਾ ਜਿਹਾ ਲੱਗਦਾ, ਲੇਕਿਨ ਅੰਦਰ ਕਪੈਸਿਟੀ ਚੰਗੀ ਆ, ਮਤਲਬ ਤਿੰਨ ਬੰਦੇ ਬਹੁਤ ਵਧੀਆ ਆਰਾਮ ਨਾਲ ਪੈਸੇਂਜਰ ਬਹਿ ਕੇ ਸਫ਼ਰ ਕਰ ਸਕਦੇ ਨੇ। ਇੰਜਨ 1500 ਸੀਸੀ ਇੰਜਨ ਦੇ ਵਿੱਚ ਡੀਜ਼ਲ ਔਰ 22 ਔਰ 23 ਦੀ ਐਵਰੇਜ ਗੱਡੀ ਇਹ ਆਪਾਂ ਨੂੰ ਦਿੰਦੀ ਆ ਰੋਡ ਤੇ। ਲੁੱਕ, ਫਰੰਟ ਲੁੱਕ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ। ਗੱਡੀ ਬਿਲਕੁਲ ਓਕੇ ਆ, ਇਕੱਲੇ ਟਾਇਰਾਂ ਦਾ, ਦੋ ਟਾਇਰਾਂ ਦਾ ਕੰਮ ਹੈ ਕਾਰ 'ਚ। ਏਸੀ, ਇੰਜਨ ਪੂਰਾ ਟੌਪ ਦਾ, ਓਨਰ ਸੈਕਿੰਡ ਹੈ। ਤੇ ਜਿਹੜਾ ਗੱਡੀ ਦਾ ਰੇਟ ਹੈ ਉਹ ਹੈਗਾ 1,95,000 ਰੁਪਏ। ਮਤਲਬ ਜੇ ਤੁਸੀਂ 12 ਮਾਡਲ ਕਾਰ ਆ ਇਹ, 12 ਮਾਡਲ ਸੈਕਿੰਡ ਓਨਰ ਕਾਰ ਤੁਸੀਂ ਸਵਿਫਟ ਲੈਣ ਜਾਓਗੇ ਤਾਂ 3 ਲੱਖ ਰੁਪਏ ਦੀ ਮਿਲਦੀ ਆ, ਔਰ ਇਹੋ ਜਿਹੀ ਬਿਲਡ ਕੁਆਲਿਟੀ ਤੁਹਾਨੂੰ ਨਹੀਂ ਦੇ ਸਕਦੀ ਮਰੂਤੀ। ਤੇ ਦੂਸਰੀ ਗੱਡੀ ਇਦੋਂ ਵੀ ਮਜ਼ਬੂਤ, ਇਹ ਹੈਗੇ ਜੀ ਵੋਕਸਵੈਗਨ ਦੀ ਪੋਲੋ, ਕੰਫਰਟ ਲਾਈਨ ਦੇ ਵਿੱਚ ਗੱਡੀ ਆ ਇਹ, ਮਾਡਲ ਹੈ ਤੇ ਲੇਕਿਨ ਲਗਭਗ ਓਰੀਜਨਲ ਪੇਂਟ ਦੀ ਵੀ ਆ ਤੇ ਅਲਾਏ ਪਏ ਹੋਏ ਨੇ, ਟਾਇਰ ਲਗਭਗ 80% ਹੈਗੇ ਨੇ। ਤੇ ਆਹ ਸਾਈਡ ਲੁੱਕ ਤੁਸੀਂ ਦੇਖ ਰਹੇ ਹੋ, ਬਿਲਕੁਲ ਫਰੈਸ਼ ਪਈ ਆ। ਬੈਕ ਵਾਈਪਰ, ਡੀਫੋਗਰ ਤੇ ਇਹ ਗੱਡੀ 'ਚ ਬੈਕ ਸੈਂਸਰ ਵੀ ਨੇ। TDI engine ਵਾਲੀ ਗੱਡੀ ਆ ਡੀਜ਼ਲ ਦੇ ਵਿੱਚ, ਮਤਲਬ ਇਹ ਵੀ ਡੀਜ਼ਲ ਦੇ, ਮਾਈਕਰਾ ਵੀ ਡੀਜ਼ਲ ਸੀ, ਇਹ ਵੀ ਡੀਜ਼ਲ ਆ। ਤੇ ਰੇਨ ਗਾਰਡ ਵਗੈਰਾ ਲੱਗੇ ਹੋਏ ਨੇ, ਲੈਫਟ ਸਾਈਡ ਵੀ ਪੂਰੀ ਵਧੀਆ, ਅਲਾਏ ਤੁਹਾਨੂੰ ਦੱਸ ਹੀ ਦਿੱਤੇ ਬਹੁਤ ਵਧੀਆ ਨੇ। ਇੰਟੀਰੀਅਰ ਤੁਸੀਂ ਦੇਖ ਲਓ, ਇੰਟੀਰੀਅਰ ਵੀ ਪੂਰਾ ਵਧੀਆ। ਕੰਪਨੀ ਦਾ CD player ਗੱਡੀ ਦੇ ਵਿੱਚ ਲੱਗਿਆ ਹੈਗਾ ਤੇ ਪਾਵਰ ਵਿੰਡੋ, ਪਾਵਰ ਸਟੀਅਰਿੰਗ, ਚਾਰੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਔਰ ਮਿਰਰ ਸੈਟਿੰਗ ਆਟੋ ਹੈ ਸਾਰੀ, ਹੈ ਨਾ। ਤੇ ਸੀਟ ਕਵਰ ਵਗੈਰਾ ਓਕੇ ਨੇ ਜੀ ਗੱਡੀ ਦੇ। ਲੁੱਕ ਅੰਦਰੋਂ, ਇੰਟੀਰੀਅਰ, ਬੈਕ ਸੀਟਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਬੈਕ ਸੀਟ ਤੇ ਮਤਲਬ ਐ ਮੰਨੋ ਵੀ ਚਾਰ ਵੀ ਬਹਿ ਸਕਦੇ ਨੇ ਪਿੱਛੇ, ਇਹਦੀ ਇੰਨੀ ਕਪੈਸਿਟੀ ਹੈਗੀ ਆ ਪਿੱਛੇ ਬੈਠਣ ਦੀ ਵੀ ਚਾਰ ਵੀ ਬੈਠ ਸਕਦੇ ਨੇ। ਮਤਲਬ ਤਿੰਨ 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 ਵਾਸਤੇ ਬਣੀ ਹੋਈ ਗੱਡੀ ਆ। ਬਹੁਤ ਕੰਫਰਟੇਬਲ ਕਾਰ ਹੈ ਇਹਨਾਂ ਦੀ ਔਰ ਸਿੰਗਲ ਬੁਲਟ ਦੀ ਕਾਰ ਹੈ। ਤੁਹਾਨੂੰ ਸ਼ਾਇਦ ਪਤਾ ਹੋਵੇ ਜਿਹੜੇ ਭਰਾ ਜਿਨ੍ਹਾਂ ਕੋਲ ਗੱਡੀ ਹੈਗੀ ਆ, ਮਤਲਬ ਇਹਦੇ ਕਿਤੇ ਜੋੜ ਨਹੀਂ ਹੈਗਾ, ਸਿੰਗਲ ਬੁਲਟ ਦੀ ਕਾਰ ਹੈ। ਇਸ ਕਰਕੇ ਇਹਨੂੰ ਸੇਫਟੀ ਵਜੋਂ ਇਹਨੂੰ ਬਹੁਤ ਵਧੀਆ ਕਾਰ ਮੰਨਿਆ ਜਾਂਦਾ। ਮਤਲਬ ਜਲਦੀ ਜਲਦੀ ਕੰਪਨੀ ਦੀ ਕਮਿਟਮੈਂਟ ਹੁੰਦੀ ਹੈ ਵੀ ਕੁਝ ਅਸੀਂ ਮਾਲਕ ਨੂੰ ਨਹੀਂ ਹੋਣ ਦਿੰਦੇ। ਮਤਲਬ ਡੀਜ਼ਲ ਦੇ ਵਿੱਚ ਇਹ ਫੋਰ ਸਿਲੰਡਰ ਗੱਡੀ ਹੈ ਜੀ, ਇਹ 14 ਮਾਡਲ ਹੈ ਤੇ ਗੱਡੀ ਦਾ ਜਿਹੜਾ ਰੇਟ ਹੈ ਇਹਦਾ ਉਹ ਹੈਗਾ 3.25 ਲੱਖ ਰੁਪਈਆ। ਮਤਲਬ 14 ਮਾਡਲ ਜੇ ਆਪਾਂ ਹੁਣ ਇੱਥੇ ਵੀ ਸਵਿਫਟ ਨਾਲ ਹੀ ਕੰਪੈਰੀਜ਼ਨ ਕਰਾਂਗੇ ਆਪਾਂ, ਜੇ 14 ਮਾਡਲ ਆਪਾਂ ਸਵਿਫਟ ਲੈਣ ਜਾਈਏ ਤਾਂ ਲਗਭਗ 4 ਲੱਖ ਰੁਪਈਆ ਲੱਗਦਾ, ਇਸ ਨੂੰ 3.25 ਲੱਖ ਰੁਪਏ ਦੀ ਗੱਡੀ ਮਿਲ ਜੂਗੀ ਜੀ। ਮਤਲਬ ਗੱਡੀ ਦੀ ਪੂਰੀ ਕੁਆਲਿਟੀ ਪੂਰੀ ਹਾਈ ਹੈ ਜੀ। ਅਗਲੀ ਗੱਡੀ ਆ ਗਈ ਸਾਡੇ ਕੋਲੇ i20 diesel ਦੇ ਵਿੱਚ। ਇਹ ਵਾਲਾ ਮਾਡਲ ਤੁਹਾਨੂੰ ਜੇ ਤੁਸੀਂ ਮਾਰਕੀਟ 'ਚ ਲੈਣ ਜਾਓਗੇ, 100 ਗੱਡੀ ਦੇਖ ਕੇ ਆਓਗੇ ਤਾਂ ਇੱਕ ਗੱਡੀ ਮਿਲੂਗੀ ਪੁਸ਼ ਬਟਨ ਸਟਾਰਟ ਵਾਲੀ, ਟੌਪ ਮਾਡਲ, ਆਸਤਾ ਆਪਸ਼ਨਲ ਮਾਡਲ ਦੇ ਵਿੱਚ। ਲਓ ਜੀ, ਗੱਡੀ 12 ਮਾਡਲ ਹੈ ਇਹ, ਫਰੰਟ ਫਰੰਟ ਓਰੀਜਨਲ ਹੈ ਤੇ PB 19 number, bonnet ਵਗੈਰਾ ਓਰੀਜਨਲ ਹੈ, ਸਾਈਡਾਂ ਵੀ ਲਗਭਗ ਓਰੀਜਨਲ ਨੇ, ਟਾਇਰ ਵਗੈਰਾ ਲਗਭਗ ਹੈਗੇ ਨੇ 40 ਕੁ, ਕੋਈ ਸਕ੍ਰੈਚ ਨਹੀਂ, ਕੋਈ ਪੇਂਟ ਨਹੀਂ, ਠੀਕ ਹੈ ਜੀ। ਤੇ ਬੰਪਰ ਬੰਪਰ ਜਾਂ ਇੱਕ ਅੱਧਾ ਪੀਸ ਬਸ ਜ਼ਿਆਦਾ ਤੋਂ ਜ਼ਿਆਦਾ। Back wiper, defogger, back sensor, back camera, ਮਤਲਬ ਇਹ ਗੱਡੀ ਦੀਆਂ ਕੁਆਲਿਟੀਆਂ ਨੇ। ABS ਤਾਂ ਚਲੋ ਹੁੰਡਾਈ ਦੇ ਵਿੱਚ ਸੇਫਟੀ ਨਾਲ ਕੋਈ ਸਮਝੌਤਾ ਨਹੀਂ। ਲੈਫਟ ਸਾਈਡ ਦੀ ਲੁੱਕ ਵੀ ਦੇਖ ਰਹੇ ਹੋ ਤਾਂ ਬਹੁਤ ਟੌਪ ਦੀ ਹੈ, ਮਤਲਬ ਪੂਰੀ ਸਿੱਧੀ ਲਾਈਨ ਦੀ ਬਿਲਕੁਲ ਸਿੱਧੀ ਕਾਰ ਹੈ। ਇੰਟੀਰੀਅਰ ਤੁਸੀਂ ਦੇਖ ਲਓ, ਓਨਰ ਵੀ ਫਸਟ ਹੈ। ਦੇਖੋ, ਲੋਕਲ ਤੁਹਾਡੇ ਬਰਨਾਲੇ ਦਾ ਨੰਬਰ ਆ ਗੱਡੀ ਦਾ।
ਤੇ ਸੀਟ ਕਵਰ ਵਗੈਰਾ ਪੂਰੇ ਵਧੀਆ ਨੇ ਤੇ ਗੱਡੀ ਪੂਰੀ ਪੂਰੀ ਲਿਸ਼ਕਾਂ ਮਾਰਦੀ ਆ ਵਿੱਚੋਂ। ਸੀਟ ਕਵਰ ਓਕੇ ਕੰਪਨੀ ਦਾ, CD player, auto climate AC। ਮਤਲਬ ਇਹ ਆਪਾਂ ਜਿਹੜੀਆਂ ਦੋ ਗੱਡੀਆਂ ਪਹਿਲਾਂ ਦੇਖੀਆਂ ਨੇ, ਉਹਨਾਂ 'ਚ ਆਟੋ ਕਲਾਈਮੇਟ AC ਨਹੀਂ ਸੀ, ਇਹਦੇ ਵਿੱਚ ਤੁਹਾਨੂੰ ਆਟੋ ਕਲਾਈਮੇਟ AC ਦੇ ਦਾਂਗੇ ਜੀ। ਪੁਸ਼ ਬਟਨ ਸਟਾਰਟ ਦੇ ਦਾਂਗੇ। ਸਟੀਅਰਿੰਗ ਕੰਟਰੋਲ ਗੱਡੀਆਂ 'ਚ ਆਪਾਂ ਨੂੰ ਨਹੀਂ ਮਿਲਿਆ, ਇਹ ਸਟੀਅਰਿੰਗ ਕੰਟਰੋਲ ਤੁਹਾਨੂੰ ਇਸ ਗੱਡੀ ਦੇ ਵਿੱਚ ਮਿਲ ਜੂਗਾ। ਪਲੱਸ ਸੇਫਟੀ ਲਈ ਦੋ ਏਅਰ ਬੈਗ ਇਸ ਗੱਡੀ ਨੂੰ ਤੇ 6 ਗੇਅਰ ਟਰਾਂਸਮਿਸ਼ਨ, ਮਤਲਬ 6 ਗੇਅਰ ਨੇ ਜਿਹੜੇ ਉਹ ਫਰੰਟ ਮੂਹਰੇ ਭੱਜਣ ਨੂੰ ਤੇ ਇੱਕ ਬੈਕ, ਮਤਲਬ 7 ਗੇਅਰਾਂ ਵਾਲੀ ਕਾਰ ਆ ਇਹ ਪੂਰੀ। ਮਤਲਬ ਹਰ ਪਾਸਿਓਂ ਇਹ ਨੰਬਰ ਲੈਂਦੀ ਜਾਂਦੀ ਆ। ਮਤਲਬ ਆਹ ਸੀਟ ਵੀ ਇਹਦੀ ਜੈਕ ਵਾਲੀ ਆ, ਆਹ ਤੁਸੀਂ ਦੇਖ ਰਹੇ ਹੋ ਉੱਪਰ ਨੂੰ ਜਾ ਰਹੀ ਆ ਤੇ ਜੈਕ ਵਾਲੀ ਸੀਟ ਆ। ਹੋਰ ਤੁਹਾਨੂੰ ਕੀ ਕੀ ਖੂਬੀਆਂ ਦੱਸਾਂ, ਮਤਲਬ ਹੈਗੀ ਪੂਰੀ ਮਾਡਰਨ ਕਾਰ ਹੈ। ABS ਵੀ ਆ ਗਿਆ ਇਹਦੇ 'ਚ, ਮਤਲਬ ਸੇਫਟੀ ਫੀਚਰ ਜ਼ਬਰਦਸਤ। ਔਰ ਲੈਗ ਸਪੇਸ ਦੇਖੋ, ਤੁਸੀਂ ਦੇਖ ਰਹੇ ਹੋ, ਉਹ ਦੋਨਾਂ ਗੱਡੀਆਂ ਨਾਲੋਂ ਜ਼ਿਆਦਾ ਤੁਹਾਨੂੰ ਲੈਗ ਸਪੇਸ ਮਿਲੂਗੀ। ਸੀਟਿੰਗ ਕਪੈਸਿਟੀ ਉਹੀ ਵੀ ਬਹਿੰਦੇ ਤਾਂ ਤਿੰਨ ਹੀ ਨੇ, ਪਰ ਚਾਹੇ ਚਾਰ ਬਹਿ ਜਾਓ। ਚਾਰੇ 'ਚ ਪਾਵਰ ਵਿੰਡੋ, ਪਾਵਰ ਸਟੀਅਰਿੰਗ ਤੇ ਦੇਖੋ ਕ੍ਰੋਮ ਵਾਲੇ ਹੈਂਡਲ, ਮਤਲਬ ਅੰਦਰੋਂ ਬੜੀ ਰੌਣਕ ਮੇਲੇ ਵਾਲੀ ਗੱਡੀ ਆ। ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਕਮੀ ਇਸ ਗੱਡੀ ਦੇ ਵਿੱਚ ਨਹੀਂ ਦਿਖੂਗੀ। ਮਜ਼ਬੂਤੀ, ਮਤਲਬ ਬੁਲਟ ਵੀ ਇਹਦਾ ਪੂਰਾ, ਮਤਲਬ ਜੋ ਕਹਿੰਦੇ ਨੇ ਵੀ ਬਣਤਰ ਹੀ ਇਹਦੀ ਇੰਨੀ ਜ਼ਬਰਦਸਤ ਹੈ ਵੀ ਪੂਰੀ ਹੈਵੀ ਕਾਰ ਆ ਔਰ ਜੰਮ ਕੇ ਚੱਲਦੀ ਹੈ। ਤਿੰਨੋਂ ਕਾਰਾਂ ਹੀ ਇਸੇ ਤਰ੍ਹਾਂ ਹੀ ਚੱਲਦੀਆਂ ਨੇ ਜਿਹੜੀਆਂ ਤੁਹਾਨੂੰ ਦਿਖਾਈਆਂ ਪਹਿਲਾਂ ਦੋ ਤੇ ਇਹ। ਤੇ ਪਰ ਇਹ ਥੋੜੀ ਸੌਫਟ ਚੱਲਦੀ ਹੈ ਕਿਉਂਕਿ ਡਿਊਲ ਪਾਵਰ ਸਟੀਅਰਿੰਗ ਦੇ ਵਿੱਚ ਆਉਂਦੀ ਹੈ। ਇਹ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਜੀ 3,10,000 ਰੁਪਏ ਜੀ। ਗੱਡੀ ਪੂਰੀ ਟੌਪ ਹੈ ਤੇ ਇਹ ਗੱਡੀ ਵੀ ਤੁਸੀਂ ਜੇ ਹੁਣ 12 ਮਾਡਲ ਲੈਣ ਜਾਓਗੇ ਸਵਿਫਟ, ਸਵਿਫਟ ਤੋਂ ਕਿਤੇ ਉੱਪਰ ਦੀ ਕਾਰ ਆ ਔਰ ਬੜਾ ਈਜ਼ੀਲੀ ਇਹਦਾ ਸਮਾਨ ਮਿਲ ਜਾਂਦਾ ਮਾਰਕੀਟ ਦੇ ਵਿੱਚ। ਤਾਂ ਇਹ ਗੱਡੀ ਤੁਸੀਂ ਲਿਜਾ ਸਕਦੇ ਹੋ, ਸਵਿਫਟ ਤੋਂ ਕਿਤੇ ਬੈਟਰ ਕਾਰ ਹੈ। ਸਵਿਫਟ ਮਤਲਬ ਸਾਰਿਆਂ ਦੀ ਹਰਮਨ ਪਿਆਰੀ ਕਾਰ ਹੈ ਇਹ। ਤੇ ਇਹ ਤੁਹਾਨੂੰ ਦਵਾਂਗੇ ਅਸੀਂ ਪੈਟਰੋਲ 'ਚ। ਮਤਲਬ ਪਹਿਲਾਂ ਤਿੰਨ ਗੱਡੀਆਂ ਤੁਹਾਨੂੰ ਦਿਖਾਈਆਂ ਡੀਜ਼ਲ ਦੇ ਵਿੱਚ, ਇਹ ਗੱਡੀ ਸਾਡੇ ਕੋਲ ਆਈ ਆ ਪੈਟਰੋਲ 'ਚ। 2014 ਮਾਡਲ ਗੱਡੀ ਆ ਇਹ। ਦੋ ਜਾਂ ਤਿੰਨ ਪੀਸ ਤੇ ਮਾਈਨਰ ਟੱਚਿੰਗ ਹੈਗੀ ਆ। ਮਤਲਬ ਸਿੱਧੇ ਹੀ ਤੁਹਾਨੂੰ ਦੱਸ ਦਿੰਦੇ ਆ, ਬੋਨਟ ਚੱਕ ਕੇ ਸੀਲਡ ਆ ਸਾਰੀ, ਲੇਕਿਨ ਬੋਨਟ ਬਾਹਰੋਂ ਫੇਡ ਹੋਇਆ ਸੀ, ਬੋਨਟ ਬਾਹਰੋਂ ਬਾਹਰੋਂ ਪੇਂਟ ਆ। ਇੱਕ ਅੱਧਾ ਪੀਸ ਕੋਈ ਹੋਰ ਪੇਂਟ ਹੈਗਾ ਗੱਡੀ 'ਚ। ਮਤਲਬ ਗੱਡੀ ਹੈਗੀ ਆ ਲਾਈਨ ਦੀ ਬਿਲਕੁਲ ਸਿੱਧੀ। ਕਿਤੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਬੇਧੜਕ ਹੋ ਕੇ ਤੁਸੀਂ ਸਾਡੀ ਗੱਡੀ ਲੈ ਕੇ ਜਾ ਸਕਦੇ ਹੋ। ਤੁਹਾਨੂੰ ਅਸੀਂ ਕੋਈ ਓਹਲੇ ਵਾਲਾ ਕੰਮ ਜਾਂ ਹੋਰ ਨਹੀਂ ਰੱਖਾਂਗੇ। ਜੇ ਸਾਡੀ ਇਹ ਖੂਬੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਟਾਇਰ ਬਿਲਕੁਲ ਨਵੇਂ ਨੇ। ਟਾਇਰ ਤੁਸੀਂ ਦੇਖ ਰਹੇ ਹੋ ਅਪੋਲੋ ਦੇ, ਤੇ ਤਿੰਨੇ ਗੱਡੀਆਂ ਨਾਲੋਂ ਵਧੀਆ ਟਾਇਰ ਇਹ ਗੱਡੀ ਦੇ ਨੇ, ਬਿਲਕੁਲ ਨਵੇਂ, ਨਵੇਂ ਤਾਂ ਨਵੇਂ। VXI model ਦੇ ਵਿੱਚ ਹੈ, ਪੈਟਰੋਲ ਦੇ ਵਿੱਚ K series engine ਆਉਂਦਾ। K series engine ਦੀ ਐਵਰੇਜ 18 ਤੋਂ 20 ਦੇ ਵਿੱਚ ਮਾਰਕੀਟ ਦੇ ਵਿੱਚ ਹੈਗੀ ਆ, ਕੰਪਨੀ ਇਸ ਤੋਂ ਵੱਧ ਵੀ ਕਹਿ ਜਾਂਦੀ ਆ। ਅੰਦਰ ਤੁਸੀਂ ਦੇਖ ਰਹੇ ਹੋ ਐਂਡਰਾਇਡ ਸੋਨੀ ਦੀ LED player ਲੱਗਿਆ ਹੋਇਆ ਗੱਡੀ 'ਚ, ਪਾਵਰ ਵਿੰਡੋ ਆ, ਪਾਵਰ ਸਟੀਅਰਿੰਗ ਆ। ਦੋਨਾਂ ਗੱਡੀਆਂ ਦੇ ਮੁਕਾਬਲੇ ਜਿਹੜੀਆਂ ਤੁਸੀਂ ਪਹਿਲਾਂ ਦੋਨਾਂ, ਅੰਦਰੋਂ ਬਹੁਤ ਜ਼ਿਆਦਾ ਸਾਫ਼ ਹੈ, ਮਤਲਬ ਅੰਦਰੋਂ ਤੁਸੀਂ ਇੰਟੀਰੀਅਰ ਇੰਨਾ ਟੌਪ ਦਾ, ਬਿਲਕੁਲ ਫਰੈਸ਼ ਪਿਆ। 85-90 ਹਜ਼ਾਰ ਕਿਲੋਮੀਟਰ ਇਹ ਗੱਡੀ ਲਗਭਗ ਚੱਲੀ ਹੋਈ ਆ ਔਰ ਫਰੈਸ਼ ਪਈ ਆ ਬਿਲਕੁਲ ਕਾਰ। ਤੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਤੁਹਾਨੂੰ ਦੱਸ ਹੀ ਦਿੱਤਾ, ਪਰ ਸੇਫਟੀ ਫੀਚਰ ਉਹੀ ਗੱਲ ਆ ਵੀ ਵਿੱਚ ਇਹਦੇ ਏਅਰ ਬੈਗ ਨਹੀਂ ਹੈਗੇ, ਪਰ ਮਰੂਤੀ ਬ੍ਰਾਂਡ ਆ, ਮਤਲਬ ਬਸ ਬ੍ਰਾਂਡ ਆ ਤਾਂ ਬ੍ਰਾਂਡ ਆ। ਮਤਲਬ ਰੀਸੇਲ ਵੈਲਿਊ ਦੇਖਾਂਗੇ ਤਾਂ ਸਾਰਿਆਂ ਨਾਲੋਂ ਬੈਸਟ ਹੈ ਇਹਦੀ। ਰੇਨ ਗਾਰਡ ਵਗੈਰਾ ਵੀ ਲੱਗੇ ਨੇ, ਕ੍ਰੋਮ ਕਿੱਟ ਵਗੈਰਾ ਵੀ ਲੱਗੀ ਹੋਈ ਆ ਤੇ ਪਿੱਛੇ ਵੀ ਸਪੇਸ ਪੂਰੀ। ਮਤਲਬ ਇਹ ਤਾਂ ਬਣੀ ਹੋਈ ਇੰਡੀਅਨ ਰੋਡਸ ਵਾਸਤੇ ਆ, ਇੰਡੀਅਨ ਪੀਪਲਸ ਵਾਸਤੇ ਆ, ਆਪਣੇ ਪੰਜਾਬੀ ਲੋਕਾਂ ਵਾਸਤੇ ਆ। ਮਤਲਬ ਪੂਰੀ ਖੁੱਲ੍ਹੀ ਡੁੱਲੀ ਆ, ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਦਿੱਕਤ ਨਹੀਂ ਆਊਗੀ। ਸਟਾਈਲਿਸ਼ ਆ, ਕ੍ਰੋਮ ਵਾਲੇ ਹੈਂਡਲ ਇਹਦੇ ਵੀ ਆ ਗਏ ਆਪਣੀ i20 ਵਾਂਗੂ। ਤੇ ਚੱਲੀ ਜੈਨੂਅਨ ਹੋਈ ਆ, ਬਹੁਤ ਸੋਹਣੀ ਕਾਰ ਹੈ, ਕਮੀ ਪੇਸ਼ੀ ਕੋਈ ਨਹੀਂ, ਇੰਜਨ ਪੂਰਾ ਵਧੀਆ। ਪੈਟਰੋਲ ਦੇ ਵਿੱਚ ਜੇ ਤੁਸੀਂ ਘੱਟ ਚਲਾਉਂਦੇ ਹੋ ਤਾਂ ਤੁਹਾਨੂੰ ਬੈਸਟ ਕਾਰ ਹੈ ਇਹ, ਕਿਉਂਕਿ ਐਵਰੇਜ ਵੀ ਚੰਗੀ ਦਿੰਦੀ ਆ, ਮਰੂਤੀ ਬ੍ਰਾਂਡ ਹੈ, ਕੱਲ੍ਹ ਨੂੰ ਰੀਸੇਲ ਵੈਲਿਊ ਵੀ ਵਧੀਆ। ਇਹ ਚਾਰ ਗੱਡੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਜਿਨ੍ਹਾਂ ਦੇ ਵਿੱਚ ਬਹੁਤ ਅਸੀਂ ਇਸ ਸ਼ਾਰਟ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਸਕਦੇ ਸੀ, ਬਹੁਤ ਵਧੀਆ ਢੰਗ ਨਾਲ ਅਸੀਂ ਦੱਸਣਾ ਚਾਹਿਆ। ਗੱਡੀ ਦੀ ਕੰਡੀਸ਼ਨ ਬਹੁਤ ਗੁੱਡ ਹੈ, ਮਤਲਬ ਇਹ ਹੈ ਵੀ ਤੁਸੀਂ ਬੇਧੜਕ ਹੋ ਕੇ ਲਿਜਾ ਸਕਦੇ ਹੋ। 14 ਮਾਡਲ ਗੱਡੀ ਹੈ ਜੀ ਇਹ, 3,85,000 ਰੁਪਏ ਦੀ ਰੇਂਜ ਦੇ ਵਿੱਚ ਹੈ। ਇਹ ਸੀ ਅੱਜ ਦੀ ਵੀਡੀਓ ਚਾਰ ਕਾਰਾਂ ਦੀ, ਅਲੱਗ-ਅਲੱਗ ਬ੍ਰਾਂਡ। ਤੇ ਵੀਡੀਓ ਕਿੱਦਾਂ ਦੀ ਲੱਗੀ ਹੈ, ਵੀਡੀਓ ਦੇ ਵਿੱਚ ਜੋ ਅਸੀਂ ਦੱਸਿਆ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਉਹ ਆਪਦੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੇ ਕੋਈ ਸੁਝਾਅ ਆ ਤੁਹਾਡੇ ਕੋਲੇ ਸਾਡੀ ਵੀਡੀਓ ਬਾਰੇ ਤਾਂ ਜ਼ਰੂਰ ਇੱਕ ਵਾਰੀ ਕਮੈਂਟ ਕਰਕੇ ਦੱਸਿਓ। ਤੁਹਾਡੇ ਅਸੀਂ ਨੈਗੇਟਿਵ ਕਮੈਂਟ ਨੂੰ ਵੀ ਆਪਦੇ ਆਪ ਦਾ ਮਤਲਬ ਪੋਜ਼ਿਟਿਵ ਉਹਦੇ ਲਈ ਦੇਖਦੇ ਹਾਂ ਵੀ ਅੱਗੇ ਅਸੀਂ ਇਹ ਕਮੀ ਅਗਲੀ ਵੀਡੀਓ 'ਚ ਨਹੀਂ ਪਾਉਣੀ। ਚਾਰ ਬ੍ਰਾਂਚਾਂ ਤੋਂ ਤੁਹਾਡੇ ਨਾਲ ਹੁੰਦੇ ਹੁੰਦੇ ਅਸੀਂ ਰੂਬਰੂ, ਬਰਨਾਲਾ, Sangrur, Amargarh ਤੇ ਪੋਹੀੜ, ਚਾਰ ਜ਼ਿਲ੍ਹੇ ਕਵਰ ਕਰਦੇ ਹਾਂ। ਬਰਨਾਲਾ ਜ਼ਿਲ੍ਹਾ, Sangrur ਜ਼ਿਲ੍ਹਾ, ਮਲੇਰਕੋਟਲਾ ਜ਼ਿਲ੍ਹਾ ਤੇ ਲੁਧਿਆਣਾ ਜ਼ਿਲ੍ਹਾ। ਕਾਰ ਮੇਲਾ ਜਿਹੜਾ ਸਾਡਾ ਹੈਗਾ ਉਹ 9 ਨਵੰਬਰ ਦਾ ਅਮਰਗੜ੍ਹ ਵਿਖੇ ਲਾਉਂਦੇ ਹੁੰਦੇ ਆ, ਜ਼ਰੂਰ ਪਹੁੰਚਿਆ ਕਰੋ। 300 ਪਲੱਸ ਕਾਰਾਂ ਤੁਹਾਨੂੰ ਇੱਕੋ ਹੀ ਪਲੇਟਫਾਰਮ ਤੇ ਦਿੰਦੇ ਆ। ਹਰ ਚੀਜ਼ ਦਾ ਅਰੇਂਜਮੈਂਟ ਉੱਥੇ ਪੂਰਾ ਫੰਕਸ਼ਨ ਵਾਂਗੂ ਪ੍ਰੋਗਰਾਮ ਹੁੰਦਾ ਕਰਿਆ ਹੁੰਦਾ, ਤੁਸੀਂ ਵੀਡੀਓ ਦੇਖਦੇ ਹੋ। ਤੇ ਹੋਰ ਵੀਡੀਓ ਲਈ ਜੋ ਲੋਨ ਫੈਸਿਲਿਟੀ ਅਸੀਂ ਮਤਲਬ ਜਿਵੇਂ ਇਹ ਚਾਰ ਗੱਡੀਆਂ ਖੜੀਆਂ ਨੇ, ਲੋਨ ਫੈਸਿਲਿਟੀ ਹੈਗੀ ਆ ਮਤਲਬ 30 ਮਿੰਟਾਂ 'ਚ, ਮਤਲਬ 30 ਮਿੰਟਾਂ 'ਚ ਤੁਹਾਡੇ ਡਾਕੂਮੈਂਟ ਕੰਪਲੀਟ ਨੇ ਤਾਂ 30 ਮਿੰਟਾਂ ਤੁਹਾਨੂੰ ਗੱਡੀ ਡਿਲੀਵਰ ਕਰ ਦਿੰਦੇ ਹੈਗੇ। ਲਗਭਗ 70, 80, 90% ਤੱਕ ਲੋਨ ਕਰਵਾ ਦਿੰਦੇ ਹਾਂ ਅਸੀਂ। ਤੇ ਪਹੁੰਚਿਆ ਕਰੋ ਜਰੂਰ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ। ਦੇਖੋ, ਤੁਹਾਨੂੰ ਚਾਰ ਗੱਡੀਆਂ ਨੇ ਅਲੱਗ-ਅਲੱਗ ਕੰਪਨੀ ਦੀਆਂ।